ਭਗਵੰਤ ਮਾਨ ਸਾਹਿਬ ਨੇ ਅਸਮ ਦੇ ਵਿੱਚ ਰੈਲੀ ਕਰਦੇ ਹੋਏ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਅਸਮ ਦੇ ਡਿਗਬੋਹੀ ਵਿਖੇ ਪਾਰਟੀ ਉਮੀਦਵਾਰਾਂ ਦੇ ਹੱਕ 'ਚ ਵਿਸ਼ਾਲ ਰੈਲੀ 'ਚ ਸ਼ਿਰਕਤ ਕੀਤੀ। ਆਮ ਆਦਮੀ ਪਾਰਟੀ ਦੇਸ਼ ਦੇ ਹਰ ਘਰ ਦੇ ਕੋਨੇ 'ਚ ਘਰਾਂ ਦੀ ਲੋਕਾਂ ਦੀ ਪਸੰਦ ਬਣ ਚੁੱਕੀ ਹੈ। ਲੋਕ ਹੁਣ ਜੁਮਲਿਆਂ ਦੀ ਰਾਜਨੀਤੀ ਤੋਂ ਅੱਕ ਚੁੱਕੇ ਨੇ ਤੇ ਇਮਾਨਦਾਰ ਰਾਜਨੀਤੀ ਵੱਲ ਵੱਧ ਰਹੇ ਨੇ। ਅੱਜ ਦਾ ਇਹ ਇਕੱਠ ਗਵਾਹੀ ਦਿੰਦਾ ਹੈ ਕਿ ਅਸਾਮ ਦੇ ਲੋਕ ਹੁਣ ਬਦਲਾਵ ਲਈ ਤਿਆਰ ਬੈਠੇ ਨੇ। ਮਾਣ ਸਤਿਕਾਰ ਭਰੇ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਅਸਾਮ ਵਾਲਿਓ। ਜਿਸ ਮੁੱਖ ਮੰਤਰੀ ਦਾ ਆਪਣਾ ਪ੍ਰਾਈਵੇਟ ਸਕੂਲ ਹੋਵੇ, ਉਹ ਸਰਕਾਰੀ ਸਕੂਲ ਨੂੰ ਕਿਉਂ ਠੀਕ ਕਰਾਵੇਗਾ? ਜਿਸ ਦੇਸ਼ ਦਾ ਰਾਜਾ ਵਪਾਰੀ, ਉਸ ਦੇਸ਼ ਦੀ ਜਨਤਾ ਭਿਖਾਰੀ। ਇਹ ਤੁਹਾਨੂੰ ਦੱਸ ਦਈਏ ਜੀ, ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ ਅਸਾਮ ਦੇ ਵਿੱਚ ਰੈਲੀ 'ਚ। ਉਹਨਾਂ ਨੇ ਜੋ ਹੈ ਅਸਾਮ ਦੇ ਚੀਫ ਮਿਨਿਸਟਰ ਤੇ ਵੱਡਾ ਹਮਲਾ ਬੋਲਿਆ। ਉਹਨਾਂ ਨੇ ਕਿਹਾ ਜਿਸ ਦੇਸ਼ ਦਾ ਰਾਜਾ ਵਪਾਰੀ ਹੋਏ, ਉਸ ਦੀ ਜਨਤਾ ਭਿਖਾਰੀ ਹੁੰਦੀ ਹੈ। ਇਸ ਦਾ ਮਤਲਬ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜੋ ਹੈ ਵਿਸ਼ਵਕਰਮਾ ਜੋ ਹੈਗੇ ਆ ਉੱਥੇ ਦੇ ਸੀਐਮ ਅਸਾਮ ਦੇ, ਉਹਨਾਂ ਦਾ ਸਕੂਲ ਹੈਗਾ ਜੀ। ਉਸ ਕਰਕੇ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੇ ਅਸਮ ਵਾਲਿਓ, ਝਾੜੂ ਦਾ ਬਟਨ ਦਬਾ ਕੇ ਆਪ ਉਮੀਦਵਾਰ ਨੂੰ ਜਿਤਾ ਦਿਓ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਚਾਹ ਦੇ ਬਾਗਾਂ 'ਚ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਤਨਖਾਹ ਢਾਈ ਸੌ ਤੋਂ ਵਧਾ ਕੇ ਸਾਢੇ ਚਾਰ ਸੌ ਦਿਹਾੜੀ ਕਰ ਦਵਾਂਗੇ ਰੋਜ਼ ਦੀ। ਜੋ ਕਹਿੰਦੇ ਹਾਂ ਅਸੀਂ ਕਰਦੇ ਹਾਂ। ਹਾਂਜੀ, ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਜੋ ਹੈ ਪੂਰੇ ਦੇਸ਼ ਦੇ ਵਿੱਚ ਰੈਲੀ ਕਰਦੇ ਪਏ ਹੈ ਜੀ, ਤੇ ਉਹਨਾਂ ਨੇ ਰੀਸੈਂਟਲੀ ਅਸਮ ਦੇ ਵਿੱਚ ਰੈਲੀ ਕਰਦੇ ਹੋਏ ਬੀਜੇਪੀ ਦੇ ਚੀਫ ਮਿਨਿਸਟਰ ਤੇ ਵੱਡਾ ਹਮਲਾ ਬੋਲਿਆ। ਉਹਨਾਂ ਨੇ ਕਿਹਾ ਕਿ ਇਹ ਜੇ ਚੀਫ ਮਿਨਿਸਟਰ ਹੈਗੇ ਆ, ਇਹਨਾਂ ਦਾ ਪ੍ਰਾਈਵੇਟ ਸਕੂਲ ਚੱਲਦਾ ਹੈਗਾ ਜੀ। ਜਿਸ ਦੇਸ਼ ਦਾ ਰਾਜਾ ਵਪਾਰੀ ਹੋਵੇ, ਉਸ ਦੇਸ਼ ਦੀ ਜਨਤਾ ਭਿਖਾਰੀ ਹੁੰਦੀ ਹੈ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਲਾਈਕ ਵੀ ਜਰੂਰ ਕਰ ਦਿਓ, ਤੁਹਾਨੂੰ ਮੋਟੀਵੇਸ਼ਨ ਮਿਲੇਗੀ ਤਾਂ ਹੀ ਖਬਰਾਂ ਤੁਹਾਨੂੰ ਦਿੰਦੇ ਰਵਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੁਣਾਵ ਹੈਗੇ ਆ ਜੀ, ਜੋ ਕਿ ਭਾਰਤ ਦੇ ਪੂਰੇ ਹੁੰਦੇ ਆ ਵੇ ਦੇਸ਼ ਦੇ ਵਿੱਚ, ਤੇ ਭਗਵੰਤ ਮਾਨ ਸਾਹਿਬ ਨੇ ਹੁਣ ਅਸਮ ਦੇ ਵਿੱਚ ਰੈਲੀ ਕੀਤੀ, ਵੱਡੀ ਗੱਲ ਕਹੀ, ਅਸਮ ਵਾਲਿਆਂ ਦਾ ਧੰਨਵਾਦ ਕੀਤਾ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਤੁਸੀਂ ਸਾਨੂੰ ਵੱਡੀ ਵੋਟਾਂ ਤੇ ਜਿਤਾਓ ਤੇ ਅਸੀਂ ਤੁਹਾਡੇ ਜੋ ਹੈ ਵਧੀਆ ਕੰਮ ਕਰਾਂਗੇ, ਲੋਕਾਂ ਦੀ ਦਿਹਾੜੀ ਬਣਾਵਾਂਗੇ, ਸਕੂਲ ਬਣਾਵਾਂਗੇ, ਹਸਪਤਾਲ ਬਣਾਵਾਂਗੇ। ਤੇ ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ ਅਸਮ ਦੇ ਵਿੱਚ ਰੈਲੀ ਕਰਦੇ ਹੋਏ। ਲੋਕਾਂ ਦਾ ਕਾਫੀ ਜ਼ਿਆਦਾ ਇਕੱਠ ਸੀਗਾ ਤੇ ਜਿਸ ਨੂੰ ਦੇਖ ਕੇ ਭਗਵੰਤ ਮਾਨ ਸਾਹਿਬ ਨੇ ਖੁਸ਼ੀ ਵਿਅਕਤ ਕੀਤੀ ਤੇ ਮੈਸੇਜ ਵੀ ਦਿੱਤਾ ਕਿ ਕਿਹਾ ਕਿ ਅਸਾਮ ਵਾਲਿਓ, ਤੁਸੀਂ ਜੋ ਹੈ ਇੰਨਾ ਪਿਆਰ ਦਿੱਤਾ, ਇਸ ਦੇ ਲਈ ਮੈਂ ਤੁਹਾਡਾ ਸ਼ੁਕਰਗੁਜ਼ਾਰ ਕਰਦਾ ਹਾਂ। ਉਹਨਾਂ ਨੇ ਬੀਜੇਪੀ ਤੇ ਵੀ ਵੱਡਾ ਹਮਲਾ ਬੋਲਿਆ। ਉਹਨਾਂ ਨੇ ਕਿਹਾ ਭਗਵੰਤ ਮਾਨ ਸਾਹਿਬ ਨੇ, ਲੋਕ ਹੁਣ ਜੁਮਲਿਆਂ ਦੀ ਰਾਜਨੀਤੀ ਤੋਂ ਅੱਕ ਚੁੱਕੇ ਨੇ, ਇਮਾਨਦਾਰ ਰਾਜਨੀਤੀ ਵੱਲ ਵੱਧ ਰਹੇ ਨੇ। ਅੱਜ ਦਾ ਇਕੱਠ ਇਹ ਸਾਬਿਤ ਕਰਦਾ ਹੈ ਕਿ ਅਸਮ ਦੇ ਲੋਕ ਹੁਣ ਬਦਲਾਵ ਲਈ ਤਿਆਰ ਬਰ ਤਿਆਰ ਬੈਠੇ ਨੇ। ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਇਕੱਠ ਬਹੁਤ ਜ਼ਿਆਦਾ ਸੀਗਾ ਜੀ, ਲੋਕਾਂ ਨੇ ਬਹੁਤ ਜ਼ਿਆਦਾ ਹੁੰਗਾਰਾ ਦਿੱਤਾ ਹੈ। ਅਸਮ ਦੇ ਲੋਕ ਜਿਹੜੇ ਹੈਗੇ, ਤੁਹਾਨੂੰ ਦੱਸ ਦਈਏ ਬੀਜੇਪੀ ਦੀ ਸਰਕਾਰ ਹੈਗੀ ਅਸਮ ਦੇ ਵਿੱਚ ਤੇ ਅਸਮ ਦੇ ਚੀਫ ਮਿਨਿਸਟਰ ਹੈਗੇ ਜੀ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਇਹਨਾਂ ਦੇ ਸਕੂਲ ਹੈਗੇ ਆ ਤਾਂ ਖੁਦ ਵਪਾਰੀ ਹੈਗੇ ਆ। ਜਿਸ ਦੇਸ਼ ਦਾ ਰਾਜਾ ਵਪਾਰੀ ਹੋਏ ਜਾਂ ਜਿਸ ਸਟੇਟ ਦਾ ਰਾਜਾ ਵਪਾਰੀ ਹੋਏ, ਉਸ ਦੀ ਜਨਤਾ ਭਿਖਾਰੀ ਹੁੰਦੀ ਹੈਗੀ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅਸਾਮ ਦੇ ਵਿੱਚ ਰੈਲੀ ਕਰਦੇ ਹੋਏ ਵੱਡੀ ਗੱਲ ਕਹੀ ਤੇ ਹਮਲਾ ਬੋਲਿਆ ਅਸਮ ਦੇ ਚੀਫ ਮਿਨਿਸਟਰ ਤੇ ਭਾਰਤੀ ਜਨਤਾ ਪਾਰਟੀ ਤੇ, ਤੇ ਲੋਕਾਂ ਨੂੰ ਕਿਹਾ ਕਿ ਸਾਨੂੰ ਵੋਟ ਦਿਓ, ਅਸੀਂ ਜੋ ਹੈ ਗਰੰਟੀਆਂ ਦਿੰਦੇ ਹਾਂ, ਅਸੀਂ ਕੰਮ ਕਰਦੇ ਹਾਂ, ਅਸੀਂ ਜੁਮਲੇ ਨਹੀਂ ਕਰਦੇ। ਇਹ ਕਿਹਾ ਭਗਵੰਤ ਮਾਨ ਸਾਹਿਬ ਨੇ।